ਇਹ ਜੋ ਤੁਸੀਂ ਸਕਰੀਨ ਤੇ ਮਿੱਟੀ ਦੇ ਟਰਾਲੀਆਂ ਰੋਕ ਕੇ ਖੜਾ ਵਿਅਕਤੀ ਵੇਖ ਰਹੇ ਹੋ, ਇਹ ਕੋਈ ਡੀਟੀਓ, ਆਰਟੀਓ ਜਾਂ ਟ੍ਰੈਫਿਕ ਪੁਲਿਸ ਵਿੱਚ ਨਹੀਂ ਲੱਗਿਆ। ਇਹ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਭਜਨ ਲਾਲ ਜੀ ਹਨ, ਜੋ ਕਿ ਆਪ ਨਾਕਾ ਲਾ ਕੇ ਸੜਕਾਂ ਤੇ ਖੜੇ ਹਨ, ਤਾਂ ਜੋ ਪਿੰਡਾਂ ਵਿੱਚੋਂ ਸ਼ਹਿਰ ਵਿੱਚ ਆ ਰਹੀ ਵੱਖ-ਵੱਖ ਥਾਵਾਂ ਤੇ ਪੈਣ ਵਾਲੀ ਭਰਤੀ ਦੀ ਮਿੱਟੀ ਦੀਆਂ ਟਰਾਲੀਆਂ ਨੂੰ ਰੋਕ ਕੇ ਉਹਨਾਂ ਨੂੰ ਅਗਾਹ ਕੀਤਾ ਜਾ ਰਿਹਾ ਹੈ ਵੀ ਮਿੱਟੀ ਨੂੰ ਢੱਕ ਕੇ ਲਿਆਓ, ਮਿੱਟੀ ਤੇ ਪਾਣੀ ਪਾ ਕੇ ਲਿਆਓ, ਡਾਲੇ ਤੋਂ ਨੀਵੀਂ ਕਰਕੇ ਲਿਆਓ, ਕਿਉਂਕਿ ਜਦੋਂ ਇਹ ਮਿੱਟੀ ਸ਼ਹਿਰ ਵਿੱਚ ਆਉਂਦੀ ਹੈ ਤਾਂ ਜ਼ਿਆਦਾ ਭਰੀ ਹੋਣ ਦੇ ਕਾਰਨ, ਧੁੱਪ ਦੇ ਕਾਰਨ ਇਹ ਮਿੱਟੀ ਉੱਡਦੀ ਹੈ, ਸੜਕਾਂ ਤੇ ਡਿੱਗ ਜਾਂਦੀ ਹੈ, ਜੋ ਕਿ ਸੜਕਾਂ ਤੇ ਸਫਾਈ ਕਰਨੀ ਮੁਸ਼ਕਲ ਹੋ ਜਾਂਦੀ ਹੈ ਅਤੇ ਸ਼ਹਿਰ ਦੇ ਸਫਾਈ ਕਰਮਚਾਰੀ ਇਸ ਦੀ ਦਿਨ ਰਾਤ ਸਫਾਈ ਕਰਦੇ ਹਨ, ਪਰ ਸ਼ਹਿਰ ਵਿੱਚ ਫਿਰ ਵੀ ਲੋਕਾਂ ਨੂੰ ਮਿੱਟੀ ਤੋਂ ਨਿਜਾਤ ਨਹੀਂ ਮਿਲਦੀ। ਲੋਕਾਂ ਦੇ ਘਰ ਭਰ ਜਾਂਦੇ ਹਨ, ਮਿੱਟੀ ਉੱਡਣ ਨਾਲ ਸੜਕ ਦੁਰਘਟਨਾਵਾਂ ਹੁੰਦੀਆਂ ਹਨ। ਇਹ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਇਹ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਭਜਨ ਲਾਲ ਕੰਬੋਜ ਵੱਲੋਂ ਆਪਣੀ ਟੀਮ ਨਾਲ ਕੀਤਾ ਜਾ ਰਿਹਾ ਹੈ ਅਤੇ ਦੱਸਿਆ ਜਾ ਰਿਹਾ ਹੈ ਵੀ ਕਿੰਨੀ ਮਿੱਟੀ ਹੋਣੀ ਚਾਹੀਦੀ ਹੈ ਅਤੇ ਕਿਵੇਂ ਮਿੱਟੀ ਢੱਕੀ ਹੋਣੀ ਚਾਹੀਦੀ ਹੈ, ਤੇ ਟਰਾਲੀਆਂ ਵਾਲੇ ਵੀ ਉਹਨਾਂ ਦੀ ਗੱਲ ਮੰਨ ਰਹੇ ਹਨ। ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਤੇ ਜਾਂ ਤਾਂ ਜਿਹੜੀ ਆ ਮਿੱਟੀ ਹੈ ਨਾ, ਇਹਨੂੰ ਥੱਲੇ ਦੱਬ ਕੇ
ਥੋੜੇ ਨੱਪ ਦਿਆ ਕਰੋ ਯਾਰ।
ਉੱਪਰ ਇਹ ਤੇ ਨਾ ਘੱਟ ਪਵਾ ਲੈਂਦੇ
ਹਾਂ, ਇਹਨੂੰ ਘੱਟ ਪਵਾ ਲਓ, ਇਹਦੇ ਇਹ- ਇਹਦੇ ਪਾਣੀ ਪਾ ਕੇ ਲੈ।
ਇਹ ਇਹਨੂੰ ਥੋੜੀ ਜਿਹੀ ਘੱਟ ਪਵਾ ਲਿਆ ਕਰੋ।
ਦੇਖੋ, ਜਿੰਨਾ ਸੜਕ ਦੇ ਉੱਤੇ ਮਿੱਟੀ ਆਉਂਦੀ ਹੈ, ਸਾਰੀ ਇਹਦੀ ਵਜ੍ਹਾ ਕਰਕੇ, ਠੀਕ ਹੈ ਨਾ?
ਉਹ ਕਿੰਨੇ ਬੰਦੇ ਲਾ ਰੱਖੇ ਨੇ ਦੱਸ।
ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਤਾਂ ਉਹਦੇ ਤੁਹਾਡਾ ਸਹਿਯੋਗ। ਅਸੀਂ ਕਿਸੇ ਦੇ ਕਾਰੋਬਾਰ ਨੂੰ ਸੱਟ ਨਹੀਂ ਮਾਰਦੇ, ਪਰ ਇਹ ਨਹੀਂ ਇਹ ਨਹੀਂ ਹੈਗਾ ਵੀ ਸ਼ਹਿਰ ਨੂੰ ਸਾਫ਼ ਸੁਥਰਾ ਨਾ ਰੱਖੇ।
ਆਹ ਨਾ ਇੱਕ ਪੱਲੀ ਥੋੜੀ ਨਾ ਵੱਡੀ ਲੈਣੀ ਸੀ ਤਾਂ ਕਿ ਨਾ।
ਦੇਖੋ, ਆ ਜਿੰਨੀ ਮਿੱਟੀ ਹੈ, ਆ ਆ ਜਿੰਨੀ ਮਿੱਟੀ ਢੇਰੀਆਂ ਲਵਾਈਆਂ, ਸਾਰੇ ਜਿਹੜੇ ਸਾਡੇ ਬੰਦੇ ਆ ਸਾਰੇ ਬੰਦੇ ਸਾਡੇ ਅੱਗੇ ਸਫਾਈ ਸੇਵਕ ਲੱਗੇ। ਜੇ ਤੁਸੀਂ ਸਹਿਯੋਗ ਨਾ ਦਿਓਗੇ, ਇਸ ਤਰ੍ਹਾਂ ਕੰਮ ਨਹੀਂ ਚੱਲਦਾ। ਜੇ ਤੁਸੀਂ ਅੱਗੇ ਵਾਲੀ ਟਰਾਲੀ ਦੇ ਵਿੱਚ ਵੀ ਤੁਸੀਂ ਮੰਨ ਲਓ ਨਾ ਲੈ ਕੇ ਆਏ, ਜੇ ਇਹ ਲਾਤ ਰੱਖਾ ਜਾਂ ਇਹ ਨੰਗੀ ਹੋਈ, ਫਿਰ ਦਿੱਕਤ ਨਹੀਂ, ਫਿਰ ਵਾਪਸ ਮੋੜਾਂਗੇ ਟਰਾਲੀ।
ਹਾਂ, ਜੋ ਵੀ ਨਹੀਂ ਹੈ।
ਹਾਂ, ਇਹ ਲੈ ਜਾਓ, ਪਰ ਇਹ ਇਹ ਮਿੱਟੀ ਪੂਰੀ ਇੱਥੇ ਤੱਕ ਢੱਕ ਕੇ ਇੱਥੇ ਬੰਨੀ ਲਓ।
ਇੱਥੇ ਤੱਕ ਨਾ ਜਿਹੜੀ ਮਤਲਬ ਡਿੱਗੇ ਨਾ।
ਹਾਂ, ਇੱਥੇ ਤੱਕ ਬੰਨੀ, ਚਾਹੇ ਪੱਲੀ ਵੱਡੀ ਲਓ ਚਾਹੇ। ਹਾਂ,
ਕਿਸ ਤਰ੍ਹਾਂ ਦਾ ਸੁਨੇਹਾ ਦਿੱਤਾ ਗਿਆ ਤੁਹਾਨੂੰ?
ਆ। ਮਿੱਟੀ ਤੇ ਪਾਣੀ ਪਾਓ ਤੇ ਪੱਲੜ ਪੂਰੇ ਕੱਜ ਕੇ ਲਿਆਓ ਜੀ।
ਆਹ ਰਸਤੇ ਮਿੱਟੀ
ਕਿਉਂ, ਕੀ ਕਾਰਨ ਹੈ?
ਵੀ ਮਿੱਟੀ ਨਾ ਡਿੱਗੇ, ਬਸ ਅਰਮਾਨ ਨਾਲ ਲਗਾਓ ਸਰ।
ਸ਼ਹਿਰ ਸਫਾਈ।
ਕੋਈ ਡਰਾਇਆ ਗਿਆ, ਧਮਕਾਇਆ ਗਿਆ ਕਿ ਆਰਾਮ?
ਨਹੀਂ ਜੀ, ਪਿਆਰ ਨਾਲ ਹੀ ਆਖਾਂ ਜੀ।
ਤੁਸੀਂ ਸਹਿਮਤ ਹੋ?
ਹਾਂਜੀ ਹਾਂਜੀ।
ਕੀ ਨਾਮ ਹੈ ਤੁਹਾਡਾ?
ਘੁੰਮਣ ਸਿੰਘ ਜੀ।
ਕਿੱਥੋਂ ਮਿੱਟੀ ਲਿਆ ਰਹੇ ਹੋ?
ਵਾਹਣ ਵਾਲੇ ਚੌਕ ਜੀ।
ਆ ਦੇਖੋ, ਪਾਣੀ ਤਾਂ ਜ਼ਰੂਰ ਇਹ ਪਾ ਕੇ ਲਿਆਏ, ਪਰ ਇਹਨਾਂ ਨੇ ਫਿਰ ਵੀ ਫਿਰ ਵੀ ਇਹਨਾਂ ਨੇ ਪੱਲੀ ਪੂਰੀ ਨਹੀਂ ਕਰਕੇ ਲਿਆਂਦੀ, ਜਿਸ ਕਰਕੇ ਮਿੱਟੀ ਰਸਤੇ ਡਿੱਗਦੀ ਏ।
ਆ ਦੇਖੋ, ਆ ਪਰਲੇ ਬੰਨੇ ਨਾ ਮਿੱਟੀ ਨਹੀਂ ਪਾਣੀ ਪਾਈ। ਇਹ ਨਾ ਪੂਰੀ ਲਿਆਓ।
ਅਸੀਂ ਕਈ ਟਰਾਲੀਆਂ ਅੱਜ ਵਾਪਸ ਵੀ ਕਰਾਈਆਂ, ਜਿਨ੍ਹਾਂ ਨੇ ਮਤਲਬ ਪਾਲਣਾ ਨਹੀਂ ਕੀਤਾ, ਕਿਉਂਕਿ ਇਹਨਾਂ ਦੀ ਵਜ੍ਹਾ ਕਰਕੇ ਸ਼ਹਿਰ ਸਾਫ਼ ਸੁਥਰਾ ਨਹੀਂ ਰਹਿੰਦਾ। ਇਸ ਕਰਕੇ ਐਮਐਲਏ ਸਾਹਿਬ ਨੇ ਡਿਊਟੀ ਲਾਈ ਏ, ਅਸੀਂ ਆਪਦੀ ਡਿਊਟੀ ਨੂੰ ਪੂਰੀ ਤਨਦੇਹੀ ਦੇ ਨਾਲ ਨਿਭਾ ਰਹੇ ਹਾਂ। ਸਾਡੇ ਸਫਾਈ ਸੇਵਕ ਸਾਰੀ ਰੋਡ ਦੇ ਉੱਤੇ ਜਿੰਨੀ ਮਿੱਟੀ ਹੈ ਉਹ ਸਾਰੀ ਇਕੱਠੀ ਕਰ ਰਹੇ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਕਿਤੇ ਨਾ ਕਿਤੇ ਲਾਪਰਵਾਹੀ ਕਰਦੇ ਹੈ। ਇਹਨਾਂ ਨੂੰ ਅਸੀਂ ਵਾਰ-ਵਾਰ ਅਸੀਂ ਇਹਨਾਂ ਦੇ ਯੂਨੀਅਨ ਦੀ ਮੀਟਿੰਗ ਬੁਲਾ ਕੇ ਵੀ ਇਹਨਾਂ ਨੂੰ ਸਾਰਿਆਂ ਨੂੰ ਸਮਝਾਇਆ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਲਾਪਰਵਾਹੀ ਕਰਦੇ। ਅੱਗੇ ਨਾ ਕੋਈ ਸੁਧਾਰ ਹੋਇਆ ਹੈ ਤੇ ਅਸੀਂ ਦੋ ਤਿੰਨ ਦਿਨ ਯਤਨ ਕਰਕੇ ਤੇ ਇਹ ਸਾਰੇ ਸਿਸਟਮ ਨੂੰ, ਸ਼ਹਿਰ ਨੂੰ ਜਿਹੜਾ ਸਾਫ਼ ਸੁਥਰਾ ਰੱਖਣ ਦਾ ਜਿਹੜਾ ਪਹਿਲਾ ਕਦਮ ਹੈ, ਉਹ ਇਹੀ ਹੈ ਕਿ ਜਿੰਨੀਆਂ ਟਰਾਲੀ ਦੇ ਉੱਤੋਂ ਬਾਹਰੋਂ ਮਿੱਟੀ ਟਰਾਲੀਆਂ 'ਚ ਆਉਂਦੀ ਹੈ, ਉਹ ਪਹਿਲਾਂ ਤਾਂ ਪੱਲੀ ਪਾ ਕੇ ਹੀ ਨਹੀਂ ਲਾਉਂਦੇ ਸੀ ਤੇ ਸੁੱਕੀ ਮਿੱਟੀ ਸਾਰੇ ਸ਼ਹਿਰ ਦੇ ਵਿੱਚ ਉੱਡਦੀ ਜਾਂਦੀ ਸੀ। ਇਹ ਸਭ ਤੋਂ ਪਹਿਲਾ ਕਦਮ ਸਾਡਾ ਇਹ ਹੈ। ਦੂਸਰਾ, ਅਸੀਂ ਜਿਹੜੇ ਸ਼ਹਿਰ ਦੇ ਵਿੱਚ ਅਵਾਰਾ ਗਾਵਾਂ ਹੈ, ਉਹਨਾਂ ਨੂੰ ਅਸੀਂ ਜਲਦੀ ਬਸ ਜਿੰਨੀਆਂ ਗਾਵਾਂ ਸ਼ਹਿਰ ਦੇ ਵਿੱਚ, ਉਹਨਾਂ ਚੋਂ ਕੋਈ ਵੀ ਗਾਂ ਨਹੀਂ ਇੱਥੇ ਸ਼ਹਿਰ 'ਚ ਰਹਿਣ ਦੇਣੀ। ਸਾਰੇ ਗਊਸ਼ਾਲਾ ਦੇ ਵਿੱਚ ਉਸ ਗਊ ਗਊ ਜਿੰਨੀਆਂ ਗਊ ਹੈ ਜਾਂ ਜਿੰਨੇ, ਉਹਨਾਂ ਨੂੰ ਭੇਜਾਂਗੇ। ਤੇ ਇਸ ਕਰਕੇ ਜਿਹੜੇ ਸ਼ਹਿਰ ਦੇ ਅਸੀਂ ਵਧੀਆ ਉਪਰਾਲੇ ਕਰਾਂਗੇ, ਜਿਹੜੇ ਜਿਹਦੇ ਤੇ ਕੋਈ ਸਾਡਾ ਬਹੁਤਾ ਖਰਚ ਨਹੀਂ ਆਉਂਦਾ। ਤੇ ਇਸ ਕਰਕੇ ਤੁਹਾਡੇ ਅੱਗੇ ਬੇਨਤੀ ਹੈ ਵੀ ਆਉਂਦੀ ਵਾਰੀ ਇਹ ਪੱਲੀ ਪੂਰੀ ਪਾ ਕੇ ਤੇ ਚੰਗੀ ਤਰ੍ਹਾਂ ਪਾਣੀ ਪਾ ਕੇ ਤੇ ਕਿਸੇ ਤਰ੍ਹਾਂ ਨਹੀਂ। ਤੇ ਇਸ ਕਰਕੇ ਅਸੀਂ ਇਹ ਬੜਾ ਸਹਿਯੋਗ ਅਸੀਂ ਕਰ ਰਹੇ ਹਾਂ। ਐਮਐਲਏ ਸਾਹਿਬ ਸਾਨੂੰ ਜੋ ਜ਼ਿੰਮੇਵਾਰੀ ਦਿੱਤੀ ਹੈ, ਉਹਨੂੰ ਪੂਰੀ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗੇ ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸ਼ਹਿਰ 'ਚ ਲੱਗਣ ਲੱਗ ਜਾ। ਦੇਖੋ, ਆਹ ਸਫਾਈ ਦੀਆਂ ਢੇਰੀਆਂ, ਜਿੰਨੇ ਵੀ ਸਾਡੇ ਸਾਥੀ ਅੱਗੇ ਲੱਗੇ ਹੈ, ਆਹ ਸਾਰਾ ਇਸ ਚੌਂਕ ਤੋਂ ਲੈ ਕੇ ਪੂਰੀ ਔਰ ਇਹ ਸਾਰੀਆਂ ਟਰਾਲੀਆਂ ਦੇ ਵਿੱਚ ਇਹ ਸਾਡੇ ਸੈਂਟਰੀ ਅਫਸਰ ਸਾਹਿਬ ਨਾਲ ਗੱਲ ਹੋ ਗਈ ਹੈ ਤੇ ਉਹ ਟਰਾਲੀ ਉਹਨਾਂ ਦੇ ਦਿੱਤੀ ਹੈ। ਉਹ ਸ਼ਾਮ ਨੂੰ ਇਹ ਸਾਰੀਆਂ ਜਿੰਨੀਆਂ ਢੇਰੀਆਂ ਸਾਫ਼ ਕਰਕੇ, ਹੋਰ ਮਿੱਟੀ ਨਾ ਡਿੱਗੀ ਤਾਂ ਉਸ ਤੋਂ ਬਾਅਦ ਤੇ ਸ਼ਹਿਰ ਵਧੀਆ ਸਾਫ਼ ਸੁਥਰਾ। ਸ਼ਹਿਰ ਦੇ ਸਾਰੇ ਪਾਸੇ ਹੀ ਸਾਡੇ ਬੰਦੇ ਲਾਏ ਹੋਏ ਹੈ, ਉਹ ਕਿਸੇ ਪਾਸੇ ਵੀ ਟਰਾਲੀ ਦੇ ਵਿੱਚੋਂ ਜਿਹੜੀ ਮਿੱਟੀ ਡਿੱਗ ਕੇ ਜਿੰਦੇ ਸਾਰਾ ਖਰਾਬ ਹੁੰਦਾ, ਉਹ ਠੀਕ ਕਰ ਰਹੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।